ਝੰਗੜ ਇਲਾਕੇ ਦੇ ਪਿੰਡ ਨਾਨੋਵਾਲ ਵਿਖੇ ਭਿਆਨਕ ਅੱਗ ਦੇ ਨਾਲ ਕਰੀਬ ਵੀਹ ਕਿੱਲਿਆਂ ਦੇ ਵਿੱਚ ਖੜੇ ਪੌਦੇ, ਘਾਹ, ਫੂਸ ਨੂੰ ਜਿੱਥੇ ਭਾਰੀ ਨੁਕਸਾਨ ਪਹੁੰਚਿਆ ਹੈ, ਉੱਥੇ ਹੀ ਜੰਗਲੀ ਜੀਵਾਂ ਨੂੰ ਵੀ ਨੁਕਸਾਨ ਹੋਣ ਦਾ ਖਦਸ਼ਾ ਹੈ ਤੇ ਅੱਗ ਨੂੰ ਬੁਝਾਉਣ ਦੇ ਲਈ ਪਿੰਡ ਵਾਸੀਆਂ ਅਤੇ ਨੌਜਵਾਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਅੱਗ ਤੇ ਕਾਬੂ ਨਾ ਪਾ ਸਕੇ, ਜਿਸ ਦੇ ਕਾਰਨ ਉਹਨਾਂ ਨੂੰ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਅੱਗ ਬੁਝਾਉਣ ਦੇ ਲਈ ਬੁਲਾਣਾ ਪਿਆ। ਜਾਣਕਾਰੀ ਦਿੰਦਿਆਂ ਮਾਸਟਰ ਸੁਰਜੀਤ ਸਿੰਘ ਰਾਣਾ, ਭੁਪਿੰਦਰ ਸਿੰਘ, ਦੀਪਕ ਸ਼ਰਮਾ, ਅਸ਼ੋਕ ਕੁਮਾਰ, ਰਾਜ ਕੁਮਾਰ, ਮੰਗਲ ਸਿੰਘ, ਰਣਬੀਰ ਸਿੰਘ, ਮਨੀਸ਼ ਕੁਮਾਰ, ਗਿਆਨ ਚੰਦ ਸ਼ਾਸਤਰੀ ਨੇ ਦੱਸਿਆ ਕਿ ਅੱਜ ਬਾਅਦ ਦੁਪਹਿਰ ਦੇ ਸਮੇਂ ਖੇਤਾਂ ਦੇ ਨਜ਼ਦੀਕ ਅੱਗ ਲੱਗ ਗਈ ਅਤੇ ਇਹ ਅੱਗ ਦੇਖਦੇ ਹੀ ਦੇਖਦੇ ਕਾਫੀ ਫੈਲ ਗਈ ਅਤੇ ਅੱਗ ਦੀ ਸੂਚਨਾ ਮਿਲਣ ਤੇ ਪਿੰਡ ਦੇ ਨੌਜਵਾਨਾਂ ਅਤੇ ਪਿੰਡ ਵਾਸੀਆਂ ਨੇ ਇਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾਕਾਮਯਾਬ ਰਹੇ ਅਤੇ ਉਹਨਾਂ ਨੂੰ ਫਿਰ ਫਾਇਰ ਬ੍ਰਿਗੇਡ ਦੀ ਗੱਡੀ ਮੰਗਵਾਉਣੀ ਪਈ ਅਤੇ ਫਾਇਰ ਬ੍ਰਿਗੇਡ ਦੀ ਗੱਡੀ ਨੇ ਵੀ ਕਾਫੀ ਮਕਸਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਉਹਨਾਂ ਨੇ ਦੱਸਿਆ ਕਿ ਇਸ ਅੱਗ ਦੇ ਨਾਲ ਬੇਸ਼ੱਕ ਫਸਲਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ, ਪਰ ਕਰੀਬ ਵੀਹ ਕਿੱਲਿਆਂ ਦੇ ਵਿੱਚ ਪੌਦੇ, ਘਾਹ ਫੂਸ ਆਦਿ ਬੁਰੀ ਤਰ੍ਹਾਂ ਝੁਲਸ ਗਏ ਅਤੇ ਇਸ ਦੇ ਨਾਲ ਹੀ ਜੰਗਲੀ ਜੀਵਾਂ ਨੂੰ ਵੀ ਨੁਕਸਾਨ ਪਹੁੰਚਣ ਦੀ ਸੰਭਾਵਨਾ ਹੈ। ਜ਼ਿਕਰਯੋਗ ਹੈ ਕਿ ਗਰਮੀ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਜੰਗਲਾਂ ਅਤੇ ਖੇਤਾਂ ਦੇ ਵਿੱਚ ਅੱਗ ਲੱਗਣ ਦੇ ਨਾਲ ਭਾਰੀ ਨੁਕਸਾਨ ਹੋ ਜਾਂਦਾ ਹੈ ਅਤੇ ਇਹ ਨੁਕਸਾਨ ਹੋਰ ਵੀ ਵੱਧ ਜਾਂਦਾ ਹੈ, ਕਿਉਂਕਿ ਸ੍ਰੀ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਨਾ ਹੋਣ ਦੇ ਕਾਰਨ ਗੱਡੀ ਆਉਣ ਦੇ ਵਿੱਚ ਕਾਫੀ ਸਮਾਂ ਲੱਗ ਜਾਂਦਾ ਹੈ, ਜਿਸ ਦੇ ਕਾਰਨ ਉਦੋਂ ਤੱਕ ਅੱਗ ਕਾਫੀ ਫੈਲ ਜਾਂਦੀ ਹੈ, ਜਿਸ ਦੇ ਨਾਲ ਜ਼ਿਆਦਾ ਨੁਕਸਾਨ ਹੁੰਦਾ ਹੈ।
ਹਾਂਜੀ, ਆ ਆਪਣੇ ਨਾਨੋਵਾਲ ਖੱਡ ਦੇ ਵਿੱਚ ਅੱਗ ਲੱਗੀ ਹੋਈ ਹੈ। ਖੱਡ ਦੇ ਵਿੱਚ ਇਹ ਜਾਣਬੁੱਝ ਕੇ ਲਾਈ ਹੋਈ ਹੈ ਕਿਸੇ ਨੇ ਜਾਂ ਜਾਣਬੁੱਝ ਕੇ ਲੱਗੀ ਹੋਈ ਹੈ? ਜੇ ਤਾਂ ਜਾਣਬੁੱਝ ਕੇ ਲੱਗੀ ਹੋਈ ਹੈ, ਫਿਰ ਤਾਂ ਇਹਨੂੰ ਬੰਦ ਕਰਨ ਦਾ ਇੰਤਜ਼ਾਮ ਕੀਤਾ ਜਾਵੇ। ਤੇ ਜਿਹੜਾ ਵੀ ਦੇਖਦਾ ਕਰਦਾ ਤੇ ਦੱਸਿਓ ਵੀ ਇਹ ਕਿਹਨਾਂ ਦੀ ਜ਼ਮੀਨ ਹੈ। ਜੇ ਤਾਂ ਚਲੋ ਜਾਣਬੁੱਝ ਕੇ ਕੀਤਾ ਹੋਇਆ ਸਾਫ਼ ਕਰਨ ਲਈ, ਫਿਰ ਤਾਂ ਠੀਕ ਹੈ। ਜੇ ਵੈਸੇ ਟੱਕਰ ਲੱਗੀ ਹੋਈ ਕਿਤੇ ਅਚਾਨਕ, ਫਿਰ ਬੰਦ ਕਰਨੀ ਪਏਗੀ, ਕਿਉਂਕਿ ਅੱਗ ਦਾ ਪਸਾਰ ਬਹੁਤ ਜ਼ਿਆਦਾ ਵੱਧ ਰਿਹਾ ਚਾਰ ਚੁਫੇਰੇ ਨੂੰ। ਤੇ ਜਿਹੜਾ ਵੀ ਸੁਣਦਾ ਮੈਸੇਜ ਨੂੰ ਕਰੇ ਰਿਪਲਾਈ, ਜਿਹਦੀ ਵੀ ਇਹ ਜ਼ਮੀਨ ਹੈਗੀ।
ਹੁਣ ਹੈ ਪ੍ਰੈਸ਼ਰ।
ਉਹ ਪੈ ਗਈ ਬਸ। ਭਾਈ ਬਚਾਅ ਕਰੋ ਆ ਕੇ, ਬਚਾਅ ਕਰੋ, ਖੱਡ ਤੋਂ ਪਾਰ ਵੀ ਅੱਗ ਪੈ ਗਈ, ਬਚਾਅ ਕਰੋ ਆ ਕੇ ਜਿੰਨਾ ਵੱਧ ਤੋਂ ਵੱਧ ਹੋ ਸਕਦਾ। ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਵੀ ਮੈਸੇਜ ਸੁਣਦਾ ਕਰਦਾ, ਅੱਗ ਵੱਧ ਰਹੀ ਹੈ ਇਹ। ਆਹ ਦੇਖੋ, ਉਹ ਖੱਡ ਤੋਂ ਪਾਰ ਵੀ ਨਿਕਲ ਗਈ। ਆਹ ਦੇਖੋ ਜੀ, ਨਾਨੋਵਾਲ ਖੱਡ ਦੇ ਵਿੱਚ ਅੱਗ ਲੱਗੀ ਹੋਈ।
ਇਹ ਜੀ ਪੁਰਾਣੀ ਆ ਤੁਸੀਂ।
ਕੁਲਜੀਤ, ਉਹ ਕੁਲਜੀਤ, ਤੇਰੇ ਸਾਹਮਣੇ ਪਾਣੀ ਮਾਰਨੋ ਪਾਣ ਰੇਤ ਤੇ, ਠੀਕ ਹੈ।
ਪੂਰਾ ਸਿਆਲਾ ਵਿਹਲੇ ਸੀ।